ਤੇ ਅੱਜ ਖੜੇ ਆ ਜੀ ਸ਼ਾਹਕੋਟ ਤੇ ਇੱਥੇ ਇੱਕ ਬਹੁਤ ਹੀ ਵਾਇਰਲ ਚਿਕਨ ਪੁਆਇੰਟ ਆ ਤੇ ਉਹ ਹੈਗਾ ਜੀ ਪਾਲ ਚਿਕਨ ਪੁਆਇੰਟ ਬਾਈ ਹੁਣੀ। ਤੇ ਇੱਧਰ ਬਾਈ ਹੁਣੀ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ ਆ?
ਵਧੀਆ ਵੀਰੇ, ਤੁਸੀਂ ਸੁਣਾਓ?
ਭਾਜੀ ਸੱਚੀ ਗੱਲ ਆ ਵੀ ਤੁਹਾਡਾ ਟਾਈਮ ਲੈਣਾ ਤੇ ਮਤਲਬ ਇੱਕ ਵੱਡੇ ਐਮਪੀ ਦਾ ਟਾਈਮ ਲੈਣਾ ਇੱਕ ਬਰਾਬਰ ਆ, ਕਿਉਂਕਿ ਦੇਹ ਤਰ੍ਹਾਂ ਦੀ ਹੁਣ ਜਦੋਂ ਦੇ ਹੀ ਆਏ ਆ ਬਾਈ ਦੇ ਕੋਲ ਦੇਹ ਤਰ੍ਹਾਂ ਦੀ ਮ- ਆਪਣੇ ਆਰਡਰ ਤੇ ਆਰਡਰ, ਆਰਡਰ ਤੇ ਆਰਡਰ।
ਹਾਂਜੀ ਹਾਂਜੀ। ਉਹ ਕਿਰਪਾ ਜੀ ਮਹਾਰਾਜ ਦੀ ਜੀ। ਹਾਂਜੀ ਹਾਂਜੀ।
ਕਿਆ ਬਾਤ ਹੈ। ਆ ਤੁਹਾਨੂੰ ਇੱਕ ਦਿਖਾ ਦਈਏ ਸਟਾਰਟਿੰਗ ਇਸ ਆਹ ਸ਼ਾਪ ਆ ਬਾਈ ਉਹਨਾਂ ਦੀ।
ਆ ਜਾਓ।
ਤੇ ਭਾਜੀ ਆਪਾਂ ਅੰਦਰ ਬਾਅਦ ਚੱਲਦੇ ਹਾਂ, ਪਹਿਲਾਂ ਗੱਲਬਾਤ ਕਰੀਏ ਭਾਜੀ।
ਹਾਂਜੀ।
ਅੱਛਾ, ਪਾਲ ਚਿਕਨ ਪੁਆਇੰਟ ਦੀ ਸ਼ੁਰੂਆਤ ਕਦੋਂ ਹੋਈ ਸੀਗੀ?
ਇਹ ਸਰ ਦੋ ਹਜ਼ਾਰ ਗਿਆਰਾਂ ਦੇ ਵਿੱਚ।
ਦੋ ਹਜ਼ਾਰ ਗਿਆਰਾਂ ਦੇ ਵਿੱਚ, ਤੇ ਮਤਲਬ ਅਹ, ਹੋ ਗਿਆ ਤੁਹਾਨੂੰ ਚੌਦਾਂ ਸਾਲ।
ਹਾਂਜੀ। ਚੌਦਾਂ ਸਾਲ ਹੋ ਗਏ।
ਕਿਆ ਬਾਤ ਹੈ, ਚੌਦਾਂ ਸਾਲ ਕਿਸੇ ਕੰਮ ਦੇ ਵਿੱਚ ਕੱਢਣੇ ਬਹੁਤ ਔਖੇ ਹੋ ਜਾਂਦੇ ਭਾਜੀ, ਤੇ ਉਤੋਂ ਪੰਜਾਬੀ ਭਰਾ ਸਾਡੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਭਾਜੀ ਕਿਵੇਂ ਕੋਈ ਔਕੜਾਂ ਉਕੜਾਂ ਆਈਆਂ ਕਿ ਨਹੀਂ ਰਸਤੇ 'ਚ?
ਉਹ ਕਿਹੜਾ ਥੋੜ੍ਹਾ ਮੁਸ਼ਕਲ ਤਾਂ ਆਉਂਦੀ ਹੈ ਜੀ ਜਦੋਂ ਸਟਾਰਟਿੰਗ ਕਰਨੀ ਆ ਉਦੋਂ।
ਜੀ। ਹੂੰ।
ਹਾਂਜੀ, ਚਲੋ ਹੁਣ ਮਹਾਰਾਜ ਦੀ ਕਿਰਪਾ ਜੀ। ਪਹਿਲੋਂ ਛੋਟਾ ਸੀਗਾ ਸੈਟਅਪ, ਹੁਣ ਵਧੀਆ ਐਨ ਤਰੀਕੇ ਨਾਲ ਆਪਾਂ ਤਿਆਰ ਕੀਤਾ ਜੀ।
ਅੱਛਾ ਅੱਛਾ, ਆਰਡਰ ਕਿੱਥੋਂ ਕਿੱਥੋਂ ਆਉਂਦੇ ਆ ਭਾਈ ਤੁਹਾਡਾ?
ਹਾਂਜੀ।
ਹੁਣ ਫੋਨ ਲਗਾਤਾਰ ਮੈਂ ਦੇਖਿਆ ਦਸ ਪੰਦਰਾਂ ਮਿੰਟ ਬਿਜ਼ੀ ਸੀ।
ਆਰਡਰ ਵੀਰੇ ਯਾਨੀ ਕਿ ਮੋਗੇ ਤੱਕ ਆਪਣੇ ਚੱਲਦਾ ਜੀ।
ਮੋਗੇ ਤਿੱਕਰ।
ਹਾਂਜੀ, ਮੋਗੇ ਤੋਂ ਵੀ ਸਪੈਸ਼ਲ ਕਸਟਮਰ ਆਉਂਦਾ ਮੇਰੇ ਕੋਲ, ਨਕੋਦਰੋਂ ਵੀ ਆਉਂਦਾ ਵਾ, ਬਾਕੀ ਕਪੂਰਥਲੇ ਟੱਚ ਚੋਂ ਵੀ ਆਉਂਦੇ ਆ, ਪਲੇਅਰ ਕਬੱਡੀ ਦੇ ਜਿੱਦਾਂ ਹੋ ਗਏ।
ਅੱਛਾ ਅੱਛਾ।
ਹਾਂਜੀ, ਬਾਕੀ ਲੋਕਲ ਤਾਂ ਕਸਟਮਰ ਚਲੋ ਹੈਗੇ ਆ ਆਪਣੇ।
ਭਾਜੀ ਇੱਦਾਂ ਦੀ ਕਿਹੜੀ ਆਈਟਮ ਬਣਾਉਂਦੇ ਹੋ ਜਿਹੜਾ ਐਡੀ ਦੂਰੋਂ ਦੂਰੋਂ ਕਸਟਮਰ ਤੁਹਾਡੇ ਕੋਲ ਚੱਲ ਕੇ ਆਉਂਦੇ ਆ?
ਭਾਜੀ ਸਪੈਸ਼ਲ ਹੁੰਦੀਆਂ ਆਈਟਮਾਂ ਕੁਛ।
ਅੱਛਾ,
ਹਾਂਜੀ, ਤੇ ਉਹ ਪ੍ਰੋਵਾਈਡ ਕਰਦੀਆਂ ਆਪਣੇ ਆਪ ਹੀ ਕਸਟਮਰ। ਹਾਂਜੀ ਹਾਂਜੀ।
ਕਿਆ ਬਾਤ ਹੈ। ਸਾਨੂੰ ਇੱਕ ਦੋ ਦੱਸ ਦਿਓ ਕਿਹੜੀ ਕਿਹੜੀ ਇਹਦੀ ਸਪੈਸ਼ਲ ਹੈ ਜੀ।
ਆਪਣਾ ਮੋਗੇ ਵਾਲੇ ਜੀ ਸਪੈਸ਼ਲ ਮੇਰੇ ਕੋਲ ਗੋਲਡਨ ਤੇ ਮਟਕਾ ਚਿਕਨ ਖਾਣ ਆਉਂਦੇ ਜੀ, ਤੇ ਮਟਕਾ ਚਿਕਨ ਤੇ ਇੱਕ ਚਿੱਲੀ।
ਗੋਲਡਨ ਤੇ ਮਟਕਾ ਚਿਕਨ, ਵਾਹ ਜੀ। ਅੱਛਾ,
ਹਾਂਜੀ, ਕਿਉਂਕਿ ਫਿਸ਼ ਵੀ ਆਪਣੇ ਕੋਲ ਵਧੀਆ ਹੁੰਦੀ ਕੁਆਲਿਟੀ ਦੀ।
ਓਕੇ।
ਹਾਂਜੀ, ਉਹਦੇ ਵਿੱਚ ਵੀ ਆਪਣੇ ਕੋਲ ਵੈਰਾਈਟੀਆਂ ਵਾ। ਹਾਂਜੀ, ਫਿਸ਼ ਆਪਣੇ ਕੋਲ ਮਲੀ ਤੇ ਸਿੰਘਾੜਾ ਜੀ, ਤੇ ਫਿਸ਼ ਟਿੱਕਾ ਵਾ, ਫਿਸ਼ ਆਪਣੇ ਚਿੱਲੀ ਵੀ ਆ, ਫਰਾਈ ਵੀ ਆ, ਗੋਲਡਨ ਕਰੰਚੀ ਵੀ ਆ ਜੀ ਫਿਸ਼।
ਭਾਜੀ ਫਿਸ਼ ਕਿਹੜੀ ਕਿਹੜੀ ਹੁੰਦੀ ਆ ਆਪਣੇ ਕੋਲ? ਓਕੇ ਓਕੇ।
ਹਾਂਜੀ, ਤਰੀ ਵਾਲੀ ਵੀ ਆ, ਹਾਂਜੀ।
ਤੇ ਅ, ਤਰੀ ਵਾਲੀ ਵੀ ਆ। ਤੇ ਬਾਈ ਕੀ ਰੇਟ ਰੂਟ ਕੀ ਹੈਗੇ ਇਹਨਾਂ ਦੇ
ਰੇਟ ਜੀ ਆਪਾਂ ਕੁਆਂਟੀਟੀ ਕੇਜੀ ਦੇ ਹਿਸਾਬ ਨਾਲ ਦੇਈਦੀ ਆ ਜੀ।
ਕੇਜੀ ਹਿਸਾਬ ਨਾਲ?
ਹਾਂਜੀ, ਬਾਕੀ ਉਹ ਨਹੀਂ ਹੈਗਾ ਗਾ ਜੀ ਦੋ ਸੌ ਗ੍ਰਾਮ, ਢਾਈ ਸੌ ਗ੍ਰਾਮ ਆਮ ਲੋਕੀ ਦਿੰਦੇ ਆ, ਤਿੰਨ ਸੌ ਗ੍ਰਾਮ ਵੀ ਦਿੰਦੇ ਆ।
ਓਕੇ। ਹੂੰ।
ਜਿਹੜਾ ਮੇਰਾ ਤੰਦੂਰੀ ਚਿਕਨ ਆ ਉਹਦੇ ਵਿੱਚ ਵੀ ਕੇਜੀ ਆਉਣਾ ਜੀ।
ਅੱਛਾ, ਕੇਜੀ ਹੀ ਹੋਣਾ ਹੈ। ਤੇ ਰੇਟ ਕੇਜੀ ਦਾ ਰੇਟ ਫਿਰ ਕੀ ਰੱਖਿਆ
ਹਾਂਜੀ, ਹਾਫ ਕੇ। ਹਾਂਜੀ, ਪੰਜ ਸੌ ਆ ਜੀ, ਛੇ ਸੌ ਆ, ਇੱਥੇ ਕੁ ਤੱਕ।
ਇਹ ਚਿਕਨ ਦਾ? ਤੇ ਫਿਸ਼ ਕੀ ਰੇਟ ਇਸ ਟਾਈਮ ਚੱਲਦੀ ਪਈ ਹੈ?
ਹਾਂਜੀ, ਚਿਕਨ ਦਾ। ਫਿਸ਼ ਲਗਭਗ ਤੇਰਾਂ ਚੌਦਾਂ ਸੌ ਦੇ ਕਰੀਬ। ਹਾਂਜੀ
ਤੇਰਾਂ ਸੌ ਚੌਦਾਂ ਸੌ ਰੁਪਏ ਦੇ ਕਰੀਬ ਹੈ। ਤੰਦੂਰੀ ਫਿਸ਼ ਵੀ ਤੇ ਸੇਮ ਦੋਨੋਂ ਹੀ?
ਹਾਂਜੀ ਹਾਂਜੀ ਹਾਂਜੀ, ਸੇਮ ਹੀ।
ਓਕੇ। ਅੱਛਾ, ਮੈਨੂੰ ਇੱਕ ਚੀਜ਼ ਹੋ ਰਿਹਾ ਵੀ ਭਾਜੀ ਤੁਹਾਡੀ ਨਾ ਅਹ, ਜਿਹੜੇ ਆਰਡਰ ਨਹੀਂ ਦੇਖ ਲਿਆ ਵੀ ਤੁਹਾਡੇ ਕੰਮ ਬਹੁਤ ਜ਼ਿਆਦਾ। ਹੁਣ ਪਹਿਲਾਂ ਆਪਾਂ ਕਿਚਨ ਵਾਲੇ ਪਾਸੇ ਚੱਲਦੇ ਹਾਂ, ਦੇਖੀਏ ਵੀ ਕਹਿੰਦੇ ਸਫਾਈ ਸੁਫਾਈ ਵਾਹਵਾ ਰੱਖੀ ਹੋਈ ਆ।
ਹਾਂਜੀ, ਆ ਜਾਓ ਵੀਰੇ। ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਆ ਜੀ ਬਾਈ ਦਾ ਸਟਾਰਟਿੰਗ ਐਂਟਰ ਹੁੰਦੇ ਸਾਰ ਹੀ ਪਹਿਲਾਂ ਕਿਚਨ 'ਚ ਹੀ ਐਂਟਰੀ ਹੁੰਦੀ ਹੈ ਜੀ।
ਠੀਕ ਹੈ। ਹਾਂਜੀ, ਤੰਦੂਰ ਆ ਵੀਰੇ ਆਪਣੇ ਦੋ ਜੀ।
ਕਿਆ ਬਾਤ ਹੈ ਜੀ। ਅੱਛਾ, ਰੋਟੀਆਂ ਵਾਲਾ ਅਲੱਗ ਰੱਖਿਆ ਤੇ ਫਿਸ਼ ਚਿਕਨ ਵਾਲਾ ਅਲੱਗ ਰੱਖਿਆ।
ਹਾਂਜੀ, ਚਿਕਨ ਲਾ। ਇਹ ਗੈਸ ਵਾਲਾ ਜੀ, ਇਹ ਕੋਲੇ ਵਾਲਾ ਜੀ।
ਅੱਛਾ ਅੱਛਾ, ਇਹ ਕੋਲੇ ਵਾਲਾ, ਜਿਹੜੀ ਫਿਸ਼ ਵਗੈਰਾ ਬਣਨੀ ਆ ਕੋਲੇ ਵਾਲੇ 'ਚ ਬਣਨੀ ਆ, ਰੋਟੀ ਬੇਸ਼ੱਕ ਗੈਸ ਵਾਲੇ 'ਚ ਬਣਦੀ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਭਾਜੀ।
ਤੇ ਇੱਧਰ ਆਪਣਾ ਆ ਜਾਂਦਾ ਜੀ, ਭੱਠੀਆਂ ਆ ਜਾਂਦੀਆਂ।
ਜੀ।
ਜੋ ਵੀ ਮੈਂ ਸਮਾਨ ਤਿਆਰ ਨਾ ਕਰਨਾ ਵੀ ਆਪਣਾ ਕੋਈ ਫਰਾਈ ਕਰਕੇ ਨਹੀਂ, ਇਹਦੇ ਵਿੱਚ ਆਪਣੇ ਬੋਇਲ ਹੀ ਆਊਗਾ।
ਅੱਛਾ,
ਬਟਰ ਚਿਕਨ ਵੀ, ਕੜਾਈ ਚਿਕਨ ਵੀ ਕੁੱਕਰ 'ਚ ਹੀ ਲੱਗੂਗਾ, ਪੰਜਾਬੀ ਚਿਕਨ ਵੀ ਕੁੱਕਰ 'ਚ ਹੀ ਲੱਗੂਗਾ।
ਮਤਲਬ ਇਹ ਨਹੀਂ ਹੈਗਾ ਵੀ ਪਹਿਲਾਂ ਬੋਇਲ ਕਰਕੇ ਰੱਖਿਆ, ਮਤਲਬ ਟੋਟਲੀ ਜੋ ਵੀ ਤੁਸੀਂ ਬਣਾਉਣਾ ਹੈ ਟੋਟਲੀ ਹਾਂ ਫਰੈਸ਼ ਕਰਕੇ ਬਣਾਉਣਾ ਤੁਸੀਂ।
ਪਹਿਲੋਂ ਬੋਇਲ ਕਰਕੇ ਕੋਈ ਚੀਜ਼ ਨਹੀਂ ਰੱਖੀ, ਲਾਈਵ ਹੀ ਚੱਲੂਗਾ ਜੀ, ਫਰੈਸ਼ ਫਰੈਸ਼ ਹੋਊਗਾ ਜੀ, ਲਾਈਵ ਹੀ ਚੱਲੂਗਾ ਜੋ ਵੀ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ।
ਚਿੱਲੀ ਦੇ ਆ, ਚਿੱਲੀ ਵੀ ਲਾਈਵ ਹੀ ਆ ਜਾਂਦਾ ਜੀ, ਕੋਈ ਇਹਦੇ ਵਿੱਚ ਬਣਾ ਕੇ ਨਹੀਂ ਰੱਖਿਆ।
ਅੱਛਾ
ਆਪਣਾ ਸਪੈਸ਼ਲ ਮਟਕਾ ਚਿਕਨ ਆ ਜੀ।
ਅੱਛਾ, ਤੇ ਇਹ ਮਟਕਾ ਚਿਕਨ ਸਪੈਸ਼ਲ ਹੈ।
ਹਾਂਜੀ ਹਾਂਜੀ, ਇਹ ਸਪੈਸ਼ਲ ਆ ਜੀ।
ਵਾਹ ਜੀ ਵਾਹ। ਓ ਹੋ ਹੋ ਹੋ,
ਇਹਦੀ ਸਮੈਲ ਦੇਖੋ ਜੀ ਤੁਸੀਂ।
ਖੁਸ਼ਬੂ ਪੂਰੀ ਜ਼ਬਰਦਸਤ ਭਾਈ। ਇੱਕ ਵਾਰੀ ਕੜਛੀ ਘੁਮਾਓ ਮਾੜੀ ਜਿਹੀ ਇਹਦੇ ਵਿੱਚ ਇੱਕ ਵਾਰੀ ਭਾਈ, ਕੜਛੀ ਲਿਆ ਪੁੱਤਰੇ ਕਰੀ।
ਹਾਂਜੀ, ਕੜਛੀ ਘੁਮਾਵਤ ਦੇਖੋ ਜੀ, ਰੰਗਤ ਦੇਖੋ ਜੀ।
ਓਹੋ, ਕਿਆ ਬਾਤ ਹੈ ਭਾਜੀ, ਖੁਸ਼ਬੂ ਹੁਣ ਆਈ ਆ ਪੂਰੀ।
ਹਾਂਜੀ ਹਾਂਜੀ
ਬਹੁਤ ਵਧੀਆ ਭਾਜੀ, ਜ਼ਬਰਦਸਤ। ਅੱਛਾ, ਇਹਨੂੰ ਪ੍ਰੋਪਰ ਹੀ ਮਟਕੇ 'ਚ ਬਣਾਉਂਦੇ ਹੋ ਜਾਂ ਇਹਨੂੰ?
ਹਾਂਜੀ, ਪ੍ਰੋਪਰ ਹੀ ਮਟਕੇ 'ਚ ਬਣਨਾ ਜੀ।
ਅੱਛਾ
ਇਹ ਪਹਿਲੋਂ ਨਹੀਂ ਕੋਈ ਵੀ ਤਿੱਕ ਕਰਕੇ, ਜੋ ਵੀ ਇਹਦਾ ਇਦਾਂ ਹੀ ਬਣਨਾ ਜੀ।
ਅੱਛਾ, ਪਹਿਲਾਂ ਇੱਦਾਂ ਹੀ ਬਣਨਾ ਇਹ ਚੀਜ਼।
ਹਾਂਜੀ, ਇਹਨੂੰ ਇਹਦੇ ਵਿੱਚ ਹੀ ਤਿਆਰ ਕਰਨਾ ਜੀ।
ਅੱਛਾ, ਇਹਦੇ ਵਿੱਚ ਹੀ ਤਿਆਰ ਕਰਦਾ। ਅੱਛਾ, ਹੁਣ ਜਿਹੜੇ ਫਰਾਈ ਵਾਲੇ ਆ ਉਹ ਤੇਲ ਤੂਲ ਚੈੱਕ ਕਰੀਏ ਆਪਾਂ ਕਰੀ।
ਉਹ ਉਹ ਆ ਜੀ ਆਪਣਾ
ਤੇ ਇਹ ਆ ਜੀ ਉਹ ਤੇਲ ਆ ਗਿਆ ਜਿਹੜੇ ਪ੍ਰੋਪਰਲੀ।
ਦੋ ਕੜਾਈਆਂ ਜੀ ਆਪਣੀਆਂ।
ਅੱਛਾ ਜੀ,
ਹਾਂਜੀ, ਸੁਬਾਹ ਤੇਲ ਨਵਾਂ ਬਿਲਕੁਲ।
ਅੱਛਾ,
ਹਾਂਜੀ,
ਮਤਲਬ ਸਵੇਰੇ ਤੇਲ ਡੇਲੀ ਨਵਾਂ ਵਰਤਦੇ ਹੋ, ਮਤਲਬ ਇਹ ਨਹੀਂ ਹੈਗਾ ਵੀ ਇੱਕ ਦਿਨ ਦੋ ਦਿਨ ਲਗਾਤਾਰ ਵਰਤੀ ਚਲੀ ਹੈ।
ਨਵਾਂ ਚੱਲਣਾ ਜੀ। ਹਾਂਜੀ, ਨਹੀਂ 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 ਜੀ, ਸਵੇਰ ਹਾਂਜੀ ਫਰੈਸ਼ ਨਹੀਂ ਵੱਜਦਾ ਹੀ ਨਹੀਂ ਜੀ।
ਮਤਲਬ ਥੋੜਾ ਕੰਮ ਹੀ ਇੰਨਾ ਤੁਹਾਡੇ ਕੋਲ ਤਾਂ ਮਿਲਣ ਮਿਲਣ ਦਾ ਦੋ ਤਿੰਨ ਘੰਟੇ ਕੱਢਣੇ ਔਖੇ ਆ।
ਹਾਂਜੀ, ਬਾਕੀ ਸਾਰੀ ਸਫਾਈ ਆਪਣੀ ਕੋਈ ਇੱਦਾਂ ਦਾ।
ਵਾਹ ਜੀ ਵਾਹ। ਨਹੀਂ, ਆਬਵੀਅਸਲੀ ਭਾਜੀ ਸਫਾਈ ਤੁਹਾਡੀ ਵਾਕਈ ਬਹੁਤ ਵਧੀਆ ਆ।
ਹਾਂਜੀ,
ਤੇ ਆਹ ਦੇਖ ਸਕਦੇ ਹੋ ਤੁਸੀਂ ਪੂਰਾ ਦਾ ਪੂਰਾ ਸਾਰਾ ਸਿਸਟਮ। ਤੇ ਇਧਰ ਬਣ ਰਹੀ ਆ ਚਿਲੀ, ਤੇ ਇਧਰ ਹੈਗੇ ਆ ਚਿਕਨ ਵਗੈਰਾ ਲੱਗਣ ਡੇ ਨੇ।
ਵਰਕਰ ਵੀ ਮੇਰੇ ਵਰਦੀ 'ਚ ਹੀ ਹੈ ਜੀ ਸਾਰੇ, ਲੋਗੋ ਲੱਗਾ ਹੋਇਆ ਜੀ।
ਹਾਂ ਬਿਲਕੁਲ, ਸਿਰ ਸੁਰ ਢੱਕ, ਬਿਲਕੁਲ ਜੀ, ਸਿਰ ਸੁਰ ਢੱਕੇ ਹੋਇਆ।
ਹਾਂਜੀ
ਲਾ ਜੀ, ਕਿਆ ਬਾਤ ਹੈ ਬਾਈ, ਪਾਲ ਚਿਕਨ ਪੁਆਇੰਟ, ਕਿਆ ਬਾਤ ਹੈ ਬਾਈ ਜੀ।
ਹਾਂਜੀ
ਤੇ ਬਾਈ ਹੁਣ ਬੜਾ ਅੰਦਰ ਵਾਲਾ ਗੇੜਾ ਕੱਢੀਏ ਕਰੀ।
ਹਾਂਜੀ, ਆ ਜਾਓ। ਇੱਕ ਸਪੈਸ਼ਲ ਆਈਟਮ ਆ ਵੀ ਆਪਣੀ
ਅੱਛਾ,
ਜਿਮ ਲਵਰ ਵਾਸਤੇ ਹੈ ਜੀ।
ਜਿਮ ਲਵਰ ਵਾਸਤੇ, ਕਿਆ ਬਾਤ ਹੈ ਬਾਈ ਜੀ।
ਹਾਂਜੀ, ਸਟੀਮ ਲੈਂਥ। ਹਾਂਜੀ,
ਹਾਂ ਜੀ ਵਾਹ,
ਇਹ ਆਪਣਾ ਸੈਟਅਪ ਆ ਜੀ ਸਾਰਾ ਸੈਟਿੰਗ।
ਆ ਸਰ ਦਾ ਸਾਰਾ ਪੂਰਾ ਦਾ ਪੂਰਾ ਸੈਟਅਪ ਹੈ।
ਹਾਂਜੀ, ਆ ਜਾਓ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ ਜੀ।
ਇਹ ਸੀਟਿੰਗ ਆ ਜੀ ਬਰਥਡੇ ਵਾਸਤੇ, ਜਿੱਦਾਂ ਹਾਂ ਪਾਰਟੀ ਵਾਸਤੇ, ਜਿੱਦਾਂ ਬੱਚੇ ਆ ਜਾਂਦੇ।
ਅੱਛਾ, ਬਰਥਡੇ ਵਾਸਤੇ ਸੀਟਿੰਗ ਪ੍ਰੋਪਰ ਹੈ ਇੱਥੇ। ਅੱਛਾ, ਤੇ ਇਧਰ ਪ੍ਰਾਈਵੇਟਲੀ ਵੀ ਜੇ ਕਿਸੇ ਨੇ ਬਹਿਣਾ ਤੇ ਪ੍ਰਾਈਵੇਟਲੀ ਉਹ ਬਹਿ ਕੇ ਖਾ ਪੀ ਸਕਦੇ ਆ।
ਹਾਂਜੀ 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 ਹਾਂਜੀ।
ਵਾਕਈ ਵਾਹ ਜੀ, ਬਹੁਤ ਵਧੀਆ ਭਾਜੀ।
ਅੱਛਾ, ਸਪੈਸ਼ਲ ਤੁਹਾਡਾ ਮਟਕਾ ਹੈ ਨਾ?
ਹਾਂਜੀ ਹਾਂਜੀ, ਸਪੈਸ਼ਲ ਮਟਕਾ ਜੀ।
ਤੇ ਮਟਕੇ ਵਿੱਚ ਫਿਰ ਜਿਹੜਾ ਚਿਕਨ ਬਣਾਉਂਦੇ ਹੋ, ਉਹ ਦੇਸੀ ਹੁੰਦਾ ਕਿ ਦੂਸਰਾ ਹੁੰਦਾ?
ਇਹ ਉਹ ਦੂਸਰੇ ਹੁੰਦਾ ਹੈ ਜੀ, ਫਾਰਮੀ।
ਫਾਰਮੀ ਹੁੰਦਾ ਨਾ?
ਹਾਂਜੀ, ਉਹ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਉਹਨੂੰ ਲਾਇਆ ਜਾਂਦਾ ਜੀ।
ਸਰੋਂ ਦੇ ਤੇਲ ਦਾ ਤੜਕਾ ਲਾਉਂਦੇ ਹੋ।
ਹਾਂਜੀ, ਬਾਕੀ ਉਹਦੇ ਜੋ ਵੀ ਮਸਾਲੇ ਆ, ਉਹ ਆਮ ਇੱਦਾਂ ਨਹੀਂ ਸਪੈਸ਼ਲ ਕੋਈ ਵੀ ਮਸਾਲਾ ਜੀ, ਸਾਰੇ ਬਜ਼ਾਰੂ ਮਸਾਲੇ ਆ ਜੀ।
ਅੱਛਾ। ਹੂੰ ਅੱਛਾ,
ਹਾਂਜੀ, ਕਹਿਣ ਦੀਆਂ ਗੱਲਾਂ ਜੀ, ਮੈਂ ਆਹ ਪਾਉਣਾ ਜੀ।
ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਵਿਆਹ ਪਾਉਣਾ ਵਿਆਹ ਪਾਉਣਾ ਹਨਾ। ਵਾ ਮਤਲਬ ਹੱਥ ਬਣਾਈ ਹੱਥ ਦੀ ਹੁੰਦੀ ਹੈ।
ਹਾਂਜੀ, ਬਸ ਜੀ, ਹੁਨਰ ਆਪਣੇ ਹੱਥਾਂ 'ਚ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਇਹ ਆਪਣੀ ਸੋਚ ਹੈ ਜੀ, ਹੁਨਰ ਜੋ ਵੀ ਆਪਾਂ ਲੋਕਾਂ ਅੱਗੇ ਪੇਸ਼ ਕਰੀਏ ਜੀ।
ਪੇਸ਼ ਕਰੀਏ ਭਾਜੀ।
ਹਾਂਜੀ,
ਤੇ ਚਲੋ, ਤੇ ਭਾਜੀ ਹੁਣ ਸਾਨੂੰ ਤੁਸੀਂ ਕੀ ਖਵਾਓਗੇ ਅੱਜ?
ਅਤੇ ਤੁਸੀਂ ਦੱਸੋ ਜੀ ਸਰ।
ਸਾਨੂੰ ਨਾਲ ਹੈਲਦੀ ਵੀ ਹੋ ਜੇ, ਥੋੜਾ ਅਨਹੈਲਦੀ ਵੀ ਹੋ ਜੇ।
ਪਹਿਲਾਂ ਫਿਸ਼ ਟਿੱਕਾ ਦਈਏ ਤੁਹਾਨੂੰ ਜੀ।
ਤੁਸੀਂ ਇੱਕ ਕੰਮ ਕਰੋ, ਇੱਕ ਤਾਂ ਫਿਸ਼ ਟਿੱਕਾ ਲਵਾਓ ਸਾਡੇ ਲਈ, ਦੂਜਾ ਲਵਾਓ ਸਾਡੇ ਲਈ ਤੁਸੀਂ ਇੱਕ ਫਿਸ਼ ਚਿੱਲੀ।
ਹਾਂਜੀ, ਫਿਸ਼ ਚਿੱਲੀ।
ਤੁਹਾਡੀ ਫਿਸ਼ ਚਿੱਲੀ ਕਹਿੰਦੇ ਬੜੀ ਫੇਮਸ ਆ ਤੁਹਾਡੀ।
ਠੀਕ ਆ ਜੀ,
ਤੇ ਇੱਕ ਸਾਨੂੰ ਜਿਹੜੇ ਸਟੀਮ ਲੈਗ ਹੈ ਭਾਜੀ, ਸਾਨੂੰ ਇੱਕ ਉਹ ਲਵਾਓ।
ਠੀਕ ਆ ਜੀ, ਠੀਕ ਆ। ਪਹਿਲਾਂ ਫਿਸ਼ ਟਿੱਕਾ ਦਿੰਦੇ ਜੀ।
ਠੀਕ ਹੈ ਜੀ, ਫਿਸ਼ ਟਿੱਕਾ ਬਿਲਕੁਲ ਭਾਜੀ, Thank you ਜੀ।
ਹਾਂਜੀ।
ਤੇ ਲਓ ਜੀ, ਸਾਡਾ ਆਰਡਰ ਹੋ ਗਿਆ ਰੈਡੀ ਤੇ ਇਹ ਆਏ ਨੇ ਬਾਈ ਸਾਡਾ ਆਰਡਰ ਲੈ ਕੇ। ਬਾਈ ਕੀ ਲੈ ਕੇ ਆਏ ਹੋ?
ਮੱਛੀ ਤੰਦੂਰੀ ਜੀ, ਵਾਈਟ ਵਾਲੀ।
ਓਏ ਹੋਏ ਹੋਏ, ਵਾਈਟ ਮੱਛੀ ਤੰਦੂਰੀ, ਆਹ ਚੈੱਕ ਕਰੋ ਯਾਰ ਪਲੇਟ, ਕੀ ਬਾਤ ਹੈ।
ਹਾਂਜੀ, ਬਹੁਤ ਵਧੀਆ ਬਣਾਉਂਦੇ ਜੀ।
ਪੂਰੀ ਵਧੀਆ ਬਣਾਉਂਦੇ ਹੋ?
ਹਾਂਜੀ, ਬੈਸਟ ਬਣਾਈ ਦਾ ਭਾਈ ਜੀ, ਪੂਰੀ ਬੈਸਟ।
ਪੂਰੀ ਬੈਸਟ, ਪੱਕੀ ਗੱਲ ਆ।
ਹਾਂਜੀ।
ਤੇ ਇੱਧਰ ਅੱਜ ਬੈਂਕਰ ਬੈਂਕਰ ਹੋਏ ਪਏ ਆ ਜੀ, ਇੱਕ ਇੱਧਰ ਕੁਲਜੀਤ ਭਾਜੀ ਤੇ ਇੱਕ ਇੱਧਰ ਭਾਜੀ। ਭਾਈ ਸਤਿ ਸ਼੍ਰੀ ਅਕਾਲ।
ਬਲਵਿੰਦਰ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਪਲਵਿੰਦਰ ਭਾਈ ਠੀਕ ਠਾਕ ਹੋ?
ਠੀਕ ਹੈ, ਤੁਸੀਂ ਸੁਣਾਓ? ਵਧੀਆ ਭਾਜੀ।
ਤੇ ਅੱਜ ਪਲਵਿੰਦਰ ਭਾਈ ਨੇ ਸਾਨੂੰ ਰეკਮੈਂਡ ਕੀਤਾ ਸੀਗਾ ਪਾਲ ਚਿਕਨ ਪੁਆਇੰਟ, ਤੇ ਅੱਜ ਫਿਰ ਕਰਦੇ ਆ ਪਾਲ ਆਪਣੇ ਬਾਈ ਨਾਲ ਟੇਸਟ।
ਅੱਛਾ, ਸ਼ੁ- ਸ਼ੁਰੂਆਤ ਹੀ ਭਾਜੀ ਹੁਣੀ ਕਰਨਗੇ ਅੱਜ।
ਲੈ ਪੱਕਾ ਪੱਕਾ ਡਨ ਭਾਜੀ, ਡਨ। ਤੇ ਤੁਸੀਂ ਹੁਣ ਇੱਕ ਕੰਮ ਕਰੋ, ਬੇਨਤੀ ਹੈ ਜੀ, ਤੁਸੀਂ ਇਹਨੂੰ ਫੜੋ ਮੇਰੇ ਵਾਲੇ ਫੋਨ ਨੂੰ, ਠੀਕ ਹੈ ਜੀ, ਇਹਨੂੰ ਮੈਨੂੰ ਫੜਾ ਦਿਓ ਭਾਜੀ। ਤੇ ਇਹਨੂੰ ਪਹਿਲਾਂ ਆਪਾਂ ਥੋੜੀ ਜਿਹੀ ਇੱਕ ਥੰਬਨੇਲ ਦੀ ਫੋਟੋ ਆ ਜੂ ਮੇਰੇ ਵੀ, ਹੈ ਨਾ? ਕਿਆ ਬਾਤ ਹੈ, ਆ ਗਈ ਫੋਟੋ। ਚਲੋ ਜੀ, ਤੇ ਹੁਣ ਪਲਵਿੰਦਰ ਭਾਜੀ ਕਰੋ ਟੇਸਟ। ਅੱਛਾ, ਇੱਕ ਵਾਰੀ ਨਾ ਮੈਂ ਕੀ ਕੀਤਾ, ਤੰਦੂਰੀ ਫਿਸ਼ ਦੇ ਉੱਤੇ ਨਿੰਬੂ ਪਾ ਲਿਆ ਤੇ ਉਹ ਬੰਦੇ ਮੈਨੂੰ ਕਹਿਣ ਨਿੰਬੂ ਫਿਸ਼ ਤੇ ਨਿੰਬੂ ਪਾ ਕੇ ਖਾਈਦਾ ਆ।
ਨਿੰਬੂ ਪਾ ਲਓ ਭਾਜੀ।
ਇਸ ਕਰਕੇ ਤੁਹਾਡੇ ਲਈ ਆਹ ਚੈੱਕ ਕਰੋ, ਇਹ ਨਿੰਬੂ ਫਿਸ਼ ਤੇ ਨਹੀਂ ਹੈਗਾ, ਥੋੜੇ ਜ਼ਖਮਾਂ ਤੇ ਆ, ਜਿਹੜੇ ਗਲਤ ਬੋਲਣ ਵਾਲੇ ਨੇ। ਲਓ ਭਾਜੀ, ਹੁਣ ਕਰੋ ਟੇਸਟ। ਕਿਵੇਂ ਭਾਜੀ?
ਓਕੇ ਰਿਪੋਰਟ ਆਈ ਪੂਰੀ ਓਕੇ।
ਪੂਰੀ ਜ਼ਬਰਦਸਤ, ਕਿਉਂਕਿ ਮੇਨ ਗੱਲ ਆ ਭਾਈ ਨੇ ਤਾਂ ਸਾਨੂੰ ਰეკਮੈਂਡ ਕੀਤਾ।
ਤੁਸੀਂ ਕਰੋ, ਤੁਸੀਂ ਟਰਾਈ ਕਰੋ, ਅਸੀਂ ਤਾਂ ਖਾਂਦੇ ਰਹਿੰਦੇ ਨਾ।
ਤੇ ਲਓ ਜੀ, ਹੁਣ ਵਾਰੀ ਆ ਗਈ ਆਪਣੀ ਇਹਨੂੰ ਟੇਸਟ ਕਰਨ ਦੀ। ਓਏ ਹੋਏ ਹੋਏ ਹੋਏ,
ਦੱਸੋ ਜੀ, ਸਹੀ ਰეკਮੈਂਡ ਕੀਤਾ?
ਬਿਲਕੁਲ ਭਾਜੀ। ਭਾਜੀ ਪੱਕੀ ਗੱਲ ਆ, ਜੋ ਤੁਸੀਂ ਰეკਮੈਂਡ ਕੀਤਾ ਨਾ ਉਸ ਤੋਂ ਦੋ ਰੱਤੀ ਵੱਧ ਹੀ ਆ ਭਾਜੀ, ਘੱਟ ਨਹੀਂ ਹੈ।
ਨਹੀਂ, ਕੁਆਲਿਟੀ ਵਾਲਾ ਭਾਈ ਓਕੇ ਪੂਰਾ ਪੂਰਾ ਫਾਈਨ, ਪੂਰਾ ਫਾਈਨ, ਕੁਆਂਟੀਟੀ ਪੂਰੀ ਭਾਜੀ,
ਕੁਆਲਿਟੀ ਵਾਈਜ਼ ਕਮਾਲ ਦਾ ਫਲੇਵਰ। ਅੱਛਾ, ਕੋਈ ਮੱਛੀ ਤੇ ਮਸਾਲਾ ਮਸਾਲਾ ਮਸੂਲਾ ਨਹੀਂ ਬਾਹਲਾ ਹੈਗਾ ਵੀ ਕਹੀਏ ਵੀ ਕੱਲ੍ਹ ਨੂੰ ਰਾਤ ਤੁਹਾਨੂੰ ਤੰਗ ਕਰੂਗਾ। ਸਿੰਪਲ ਮਸਾਲੇ ਸਿੰਪਲ ਸਿਟੀ ਦੇ ਵਿੱਚ ਤਿਆਰ ਹੋਏ ਆ, ਕੋਈ ਇਦਾਂ ਨਹੀਂ ਹੈ ਨਹੀਂ ਵੀ ਯਾਰ ਵੀ ਆਹ ਕੋਈ ਅਹ, ਤੜਕ ਭੜਕ ਵਾਲਾ ਕੰਮ ਨਹੀਂ ਕੋਈ ਵੀ, ਬਿਲਕੁਲ ਸਿੰਪਲ।
ਬਿਲਕੁਲ ਨਾਰਮਲ ਭਾਜੀ।
ਬਈ ਚਟਨੀ ਕਮਾਲ ਦੀ ਹੈ ਬਈ, ਚਟਨੀ ਐਂਡਾ ਕੁਲਜੀਤ ਭਾਈ ਸਾਨੂੰ ਦੇਖਣ ਡਿਆ ਆ ਵੀ ਜਲਦੀ ਜਲਦੀ ਫਿਨਿਸ਼ ਕਰ ਦੋ ਤੇ ਮੈਂ ਵੀ ਆਪਣਾ ਵਲੌਗ ਬਣਾਉਣਾ ਆ।
ਤੇ ਮੈਂ ਵੀ ਮੌਕਾ ਮਿਲਾ। ਹਾਂ,
ਤੇ ਇਸ ਕਰਕੇ ਹੁਣ ਆਪਾਂ ਇੱਕ ਇੱਕ ਫਿਸ਼ ਲੈ ਲਈਏ, ਕਿਉਂਕਿ ਬਾਅਦ ਚ ਕੁਲਜੀਤ ਨੇ ਜਦੋਂ ਸ਼ੁਰੂ ਕਰਤੀ ਸਾਨੂੰ ਲੱਭਣੀ ਨਹੀਂ ਹੈਗੀ। ਕੁਲਜੀਤ ਭਾਜੀ, ਆ ਤੁਹਾਡੇ ਨਾਂ ਦੀ।
ਆ ਜਾਓ ਜੀ। ਚੱਕ ਦੇ ਚੱਕ।
ਉਹ ਭਾਈ ਪਲੀਜ਼ ਲਓ ਇੱਕ ਤੁਸੀਂ ਵੀ। ਓਹੋ, ਅਸਲੀ ਫਿਸ਼ ਖਾਣ ਦਾ ਸਵਾਦ ਪਤਾ ਕਿੱਥੋਂ ਆਉਂਦਾ? ਜਿੰਨਾ ਚਿਰ ਮੂਲੀਆਂ ਨਾਲ ਨਾ ਹੋਣ। ਤੇ ਇਹ ਥੋੜੀ ਹੈਗਾ ਹੈਲਦੀ ਸਮਾਨ, ਤੇ ਹੈਲਦੀ ਸਮਾਨ ਵਾਸਤੇ ਹੁਣ ਮੈਂ ਕਹਿੰਦਾ ਕੁਲਜੀਤ ਭਾਈ ਨੂੰ ਵੀ ਤੁਸੀਂ ਆਓ, ਜਦ ਤੱਕ ਮੇਰਾ ਦੂਜਾ ਆਰਡਰ ਆਉਂਦਾ, ਜਦ ਤੱਕ ਕੁਲਜੀਤ ਭਾਈ ਆਪਣਾ ਓਵਰ ਕਰ ਲਵੇ। ਤੇ ਲਓ ਜੀ, ਫਾਈਨਲੀ ਸਾਡੇ ਕੋਲ ਹੁਣ ਆ ਚੁੱਕੀ ਹੈ ਜੀ ਇਹਨਾਂ ਦੀ ਚਿਕਨ, ਸੌਰੀ, ਫਿਸ਼ ਚਿੱਲੀ। ਭਾਈ ਥੋੜਾ ਕੈਮਰਾ ਮਾੜਾ ਲਾਗੇ ਕਲੋਜ਼ ਰੱਖਿਓ ਨਾ। ਕਿਆ ਬਾਤ ਹੈ! ਇੱਥੇ ਖਾਸ ਚੀਜ਼ ਇਹ ਆ ਵੀ ਇੱਥੇ ਦੀ ਜਿਹੜੀ ਫਿਸ਼ ਚਿੱਲੀ ਹੈ ਨਾ, ਇਹਦਾ ਕਹਿੰਦੇ ਕਹਿੰਦੇ ਜਵਾਬ ਨਹੀਂ, ਤੇ ਇਲਾਕੇ ਦੇ ਵਿੱਚ ਬਹੁਤ ਘੱਟ ਫਿਸ਼ ਚਿੱਲੀ ਬਣਦੀ ਪਈ ਆ, ਜਿਹਦਾ ਵੀ ਲੋਕ ਬਹੁਤ ਦੂਰੋਂ ਦੂਰੋਂ ਖਾਣ ਆਉਂਦੇ ਬਾਈ ਹੁਣਾਂ ਕੋਲੋਂ। ਆਪਾਂ ਥੋੜੀ ਚਟਨੀ ਨਾਲ ਐਡ ਕਰ ਲਈਏ। ਭਾਈ ਚਟਨੀ ਤੁਹਾਡੀ ਕਮਾਲ ਦੀ ਆ ਜੀ। ਤੇ ਨਾਲ ਥੋੜੇ ਜਿਹੇ ਪਿਆਜ਼ ਐਡ ਕਰ ਲਈਏ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ। ਓਹ ਭਾਈ, ਬਹੁਤ ਵਧੀਆ ਜ਼ਬਰਦਸਤ ਫਲੇਵਰ ਆ। ਕੋਈ ਇਹਦੇ ਵਿੱਚ ਮਸਾਲੇ ਨਹੀਂ ਹੈਗੇ ਐਕਸਟਰਾ ਵੀ ਜਿਹਦੇ ਨਾਲ ਤੁਹਾਡੇ ਗਲਾ ਦੁਖਣ ਲੱਗ ਪਵੇ, ਤੁਹਾਡੇ ਅਹ, ਕੋਈ ਪਾਚਨ ਕਿਰਿਆ ਵਿੱਚ ਪ੍ਰੋਬਲਮ ਆ ਜਾਏ, ਮਤਲਬ ਕੋਈ ਵੀ ਇੱਦਾਂ ਦੀ ਦਿੱਕਤ ਪਰੇਸ਼ਾਨੀ ਨਹੀਂ। ਸਿੰਪਲ ਮਸਾਲਿਆਂ ਦੇ ਵਿੱਚ ਤਿਆਰ ਆ। ਜਿਵੇਂ ਬਾਈ ਨੇ ਕਿਹਾ ਵੀ ਬਹੁਤ ਕਮਾਲ ਦੀ ਫਿਸ਼ ਚਿੱਲੀ ਸਾਨੂੰ ਬਹੁਤ ਵਧੀਆ ਲੱਗੀ, ਨਾਲ ਜਿਹੜੀ ਇਹਨਾਂ ਦੀ ਤੰਦੂਰੀ ਫਿਸ਼ ਸੀ ਉਹ ਤਾਂ ਬਾ ਕਮਾਲ ਹੈਗੀ ਹੈਗੀ ਸੀ। ਤੇ ਹੁਣ ਮੇਨ ਗੱਲ ਹੈ, ਸਾਨੂੰ ਕਈਆਂ ਭਰਾਵਾਂ ਨੇ ਸੁਜੈਸਟ ਕੀਤਾ ਸੀ ਵੀ ਆਪਣੀ ਵੀਡੀਓ ਦੇ ਵਿੱਚ ਰੈਂਕਿੰਗ ਦਿਆ ਕਰੋ, ਦਸ ਨੰਬਰਾਂ ਦੇ ਵਿੱਚੋਂ ਕਿੰਨੇ ਨੰਬਰ ਤੇ ਕਿੰਨੇ ਵਿੱਚੋਂ ਕਿੰਨੇ। ਮੈਂ ਕਲੀਅਰ ਦੀ ਗੱਲ ਦਾ ਹੁੰਦਾ ਸੀ ਇਹ ਇਹ ਜਿਹੜੀ ਇਹਨਾਂ ਦੀ ਪਹਿਲੀ ਫਿਸ਼ ਸੀ ਉਹਨਾਂ ਵਿੱਚੋਂ ਦਸ ਦੇ ਵਿੱਚੋਂ ਲਗਭਗ ਸਾਢੇ ਨੌ ਪੁਆਇੰਟ, ਤੇ ਜਿਹੜੀ ਇਹ ਫਿਸ਼ ਆ ਇਹਦੇ ਲਗਭਗ ਤੁਹਾਨੂੰ ਸਾਢੇ ਨੌ ਪੁਆਇੰਟ ਇਹਦੇ ਵੀ ਦੇ ਰਹੇ ਆ ਜੀ। ਵਾਕਈ ਬਹੁਤ ਜ਼ਬਰਦਸਤ ਕਮਾਲ ਦਾ ਫਲੇਵਰ ਆ, ਬਹੁਤ ਵਧੀਆ। ਤੇ ਆਉਣਾ ਕਿੱਥੇ ਆ? ਆਉਣਾ ਹੁਣ ਆਪਾਂ ਫਿਸ਼ ਖਾ ਆ ਖਾ ਕੇ ਨਾ ਨੈਕਸਟ ਆਰਡਰ 'ਚ ਭਾਈ ਉਹਨਾਂ ਨੂੰ ਪੁੱਛਦੇ ਆ ਵੀ ਬਾਈ ਆਉਣਾ ਕਿੱਥੇ ਆ ਅਸੀਂ। ਹੂੰ ਬਹੁਤ ਵਧੀਆ।
ਹਾਂਜੀ ਵੀਰੇ।
ਭਾਜੀ, ਆਉਣਾ ਕਿੱਥੇ ਆ ਇੰਨਾ ਵਧੀਆ ਖਾਣਾ ਖਾਣ ਵਾਸਤੇ?
ਆਪਣਾ ਸ਼ਾਹਕੋਟ, ਮਲਸੀਆਂ ਰੋਡ, ਸ਼ਾਹਕੋਟ।
ਸ਼ਾਹਕੋਟ ਜੀ, ਮਲਸੀਆਂ ਰੋਡ, ਸ਼ਾਹਕੋਟ, Pal fish corner.
ਹਾਂਜੀ। ਉਹਨਾਂ ਟਾਈਮਿੰਗ ਸਾਢੇ ਨੌ ਤੋਂ ਰਾਤ ਸਾਢੇ ਦਸ ਵਜੇ ਤੱਕ।
ਭਾਈ, ਟਾਈਮਿੰਗ ਕੀ ਹੁੰਦੀ ਆ? ਸਾਢੇ ਨੌ ਤੋਂ ਰਾਤ ਸਾਢੇ ਦਸ ਵਜੇ।
ਸਾਢੇ ਦਸ।
ਕੋਈ ਛੁੱਟੀ ਭਾਜੀ?
ਕੋਈ ਛੁੱਟੀ ਨਹੀਂ ਵੀਰੇ।
ਕੋਈ ਮੰਗਲਵਾਰ, ਕੋਈ ਸ਼ਨੀਵਾਰ, ਕੋਈ ਐਤਵਾਰ?
ਕੋਈ ਨਹੀਂ ਜੀ, ਸੱਤੇ ਦਿਨ ਓਪਨ ਆ ਜੀ।
ਕੋਈ ਸੱਤੇ ਦਿਨ ਸਾਰੇ ਅ, ਪੂਰੇ ਓਪਨ ਹੈ ਜੀ।
ਹਾਂਜੀ, ਓਪਨ ਹੈ।
ਕਿਆ ਬਾਤ ਹੈ ਭਾਜੀ, thank you so much ਭਾਜੀ, ਬਹੁਤ ਵਧੀਆ।
ਠੀਕ ਹੈ ਜੀ,
ਤੇ ਹੁਣ ਸਾਡਾ ਜਿਹੜਾ ਤੀਜਾ ਆਰਡਰ ਵੀ ਸਾਨੂੰ ਦਿਓ ਤੇ ਜਦ ਤੱਕ ਅਸੀਂ ਇੰਜੋਏ ਕਰੀਏ ਜੀ।
ਮੈਂ ਕਿਹਾ ਜੀ ਜ਼ਰੂਰ। ਠੀਕ ਹੈ ਜੀ।
Thank you so much. ਨਾ ਬਾਈ ਉਹਨਾਂ ਨੇ ਗੱਲ ਕਹੀ ਸੀ ਵੀ ਇੱਥੇ ਨਾ ਜੋ ਹੁੰਦਾ ਪ੍ਰਪੇਅਰ ਕਰਕੇ ਪ੍ਰੋਪਰ ਸਟੀਮ ਕੀਤਾ ਜਾਂਦਾ। ਹਾਂਜੀ ਭਾਜੀ।
ਵੀਰ ਜੀ, ਸਟੀਮ ਲੈਗ ਲਾ ਰਹੇ ਹਾਂ ਅਸੀਂ, ਇਹ ਵੀ ਲਾਈਵ ਹੀ ਆ ਜੀ।
ਜੀ, ਪ੍ਰੋਪਰ ਲਾਈਵ ਆ ਨਾ, ਮੌਕੇ ਤੇ ਆਉਣ ਦਾ ਟਾਈਮ ਨਾਲ ਹੀ ਲਾਉਣੇ ਆ ਇਹ ਜੀ।
ਹਾਂਜੀ, ਪ੍ਰੋਪਰ। ਆ ਆਰਡਰ ਆਇਆ ਜੀ, ਆਰਡਰ ਨਾਲ ਹੀ ਆਪਾਂ ਲਾ ਰਹੇ
ਅੱਛਾ, ਨਾਲ ਹੀ ਇਹਨੂੰ ਪ੍ਰੋਪਰ ਸਟੀਮ ਕਰ ਦੇਣਾ।
ਹਾਂ। ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਬਾਈ, ਇਹ ਪ੍ਰੋਪਰ ਇਹ ਵੀ ਮਸਾਲੇਦਾਰ ਹੀ ਹੋਣਾ?
ਹਾਂਜੀ, ਇੰਨਾ ਹੀ ਮਸਾਲੇ ਦਾ, ਨਾਲ ਇਹਦੇ ਸੈਲਡ ਮਿਲੂਗਾ ਜੀ।
ਓਏ ਹੋਏ ਹੋਏ, ਅੱਛਾ,
ਹਾਂਜੀ, ਉਹ ਤੁਸੀਂ ਟੇਸਟ ਕਰਿਓ, ਉਹ ਬਾ ਕਮਾਲ ਹੈ ਜੀ।
ਵਾਹ ਜੀ ਵਾਹ। ਬਾਈ, ਇਹਨੂੰ ਇਹਨੂੰ ਦੇਖ ਕੇ ਤਾਂ ਵੈਸੇ ਮੂੰਹ 'ਚ ਪਾਣੀ ਆ ਰਿਹਾ।
ਹਾਂਜੀ,
ਚਲੋ ਭਾਜੀ, ਹੁਣ ਬਾਹਲੀ ਵੇਟ ਨਹੀਂ ਹੋ ਰਹੀ, ਪਲੀਜ਼ ਸਾਨੂੰ ਹੁਣ ਦਵਾ ਦਵ ਜਿਹੜੇ ਸਾਨੂੰ ਲੈ ਕੇ ਜਿਹੜੇ ਹੈਗੇ ਆ ਪਲੀਜ਼ ਖਵਾਓ।
ਠੀਕ ਆ ਜੀ।
ਸਾਡਾ ਹੁਣ ਜਿਹੜਾ ਥਰਡ ਆਰਡਰ ਜਿਹੜਾ ਆਪਣੇ ਕੋਲ ਆ ਚੁੱਕਿਆ ਜੀ, ਇਹ ਹੈਗਾ ਜੀ ਸਟੀਮ ਲੈਗ। ਆਹ ਚੈੱਕ ਕਰੋ ਜੀ ਤੁਸੀਂ, ਇਹਦਾ ਪੂਰੀਆਂ ਭਾਫਾਂ ਨਿਕਲ ਰਹੀਆਂ ਨੇ ਵਿੱਚੋਂ। ਤੇ ਦੂਜੀ ਗੱਲ ਇਹ ਆ ਵੀ ਬਾਈ ਹੁਣਾਂ ਨੇ ਨਾਲ ਨਾ ਇੱਕ ਸਲਾਦ ਦਿੱਤਾ ਬਹੁਤ ਹੀ ਯੂਨੀਕ ਜਿਹਾ। ਇਹਦੇ ਵਿੱਚ ਸਵੀਟ ਕੋਰਨ ਹੋ ਗਿਆ, ਬਾਕੀ ਹੋਰ ਪਿਆਜ਼ ਵਗੈਰਾ ਹੋ ਗਿਆ, ਬੰਦ ਗੋਭੀ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਕਈ ਕੁਛ ਐਡ ਕੀਤਾ ਹੋਇਆ, ਪਿਆਜ਼, ਟਮਾਟਰ, ਬਹੁਤ ਕੁਛ। ਪਹਿਲਾਂ ਤਾਂ ਇਹਨੂੰ ਇੱਕ ਟੇਸਟ ਕਰੀਏ। ਓਏ,
ਵਿੱਚ ਹਨੀ ਵੀ ਐਡ ਹੁੰਦਾ ਜੀ ਸੈਲਡ 'ਚ।
ਸੀਰੀਅਸਲੀ ਫਲੇਵਰ ਤੁਸੀਂ ਜੇ ਚੈੱਕ ਕਰੋਗੇ ਨਾ, ਮਿੱਠਾ ਫਲੇਵਰ ਤੇ ਨਾਲ ਸਪਾਈਸੀ ਲੈਗ ਪੀਸ, ਤਾਂ ਕੰਬੀਨੇਸ਼ਨ ਜ਼ਬਰਦਸਤ ਹੈ ਜੀ।
ਹਾਂਜੀ।
ਹੁਣ ਆਪਾਂ ਕਰਦੇ ਹਾਂ ਜੀ ਲੈਗ ਪੀਸ ਟਰਾਈ। ਹੂੰ ਹੂੰ ਯਾਰ ਕੀ ਕਰਾਂਗੇ ਇੱਥੇ ਆਪਾਂ ਕੁਲਜੀਤ ਭਾਜੀ? ਮੈਂ ਹੁਣ ਕੁਲਜੀਤ ਭਾਈ ਨੂੰ ਗੱਲ ਕਹਿਣ ਲੱਗਾ ਭਾਈ, ਕੀ ਕਰਾਂਗੇ ਆਪਾਂ ਨੂੰ? ਕਿੰਨੀਆਂ ਕੁ ਦੁਕਾਨਾਂ ਤੇ, ਫੇਵਰੇਟ ਦੁਕਾਨਾਂ ਤੇ ਆਪਾਂ ਜਾਇਆ ਕਰਾਂਗੇ?
ਬਾਰੋ ਬਾਰੀ ਬਣਾ ਲਿਆ ਕਰਾਂਗੇ ਪ੍ਰੋਗਰਾਮ।
ਹੂੰ ਹੂੰ ਭਾਈ ਹੁਣ ਜਿਹੜੀ ਆਈਟਮ ਸਟਾਰਟ ਕਰਦੇ ਆ ਬਾਈ, ਉਹ ਉਸ ਤੋਂ ਸਿਰਾ, ਮਤਲਬ ਹਰੇਕ ਆਈਟਮ ਇਹਦੀ ਕਮਾਲ ਦੀ ਹੈ ਭਾਜੀ ਉਹਨਾਂ ਦੀ। ਜਿਹੜੀ ਜਿਹੜੇ ਤਾਂ ਬੰਦੇ ਫਿਸ਼ ਖਾਣ ਵਾਲੇ ਸ਼ੌਕੀਨ ਨੇ, ਉਹਨਾਂ ਵਾਸਤੇ ਤੰਦੂਰੀ ਫਿਸ਼ ਕਮਾਲ ਦੀ ਆ, ਠੀਕ ਆ। ਉਸ ਤੋਂ ਉੱਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਪਾਸੇ ਜਗ੍ਹਾ ਤੇ ਕੋਈ ਚੀਜ਼ ਟਰਾਈ ਕਰਨੀ ਚਾਹੀਦੀ, ਨਾਲੇ ਹੈਲਦੀ ਤੇ ਨਾਲੇ ਸਿਹਤ ਵਾਸਤੇ ਚੰਗੀ। ਉਸ ਤੋਂ ਬਾਅਦ ਵਿੱਚ ਜਿਹੜਾ ਕੋਈ ਕਿਸੇ ਕੋਈ ਮਸਾਲੇਦਾਰ ਖਾਣਾ ਚਾਹੁੰਦਾ, ਕੋਈ ਹਲਕਾ ਫੁਲਕਾ ਜਿਹਾ ਨਾਲ ਪਿਆਜ਼ ਵਗੈਰਾ ਕਰਨਾ ਚਾਹੁੰਦਾ, ਉਹ ਉਹਨਾਂ ਵਾਸਤੇ ਹੈਗੀ ਆ ਫਿਸ਼ ਚਿੱਲੀ।
ਤੇ ਤੀਜੇ ਨੰਬਰ ਤੇ ਜਿਹੜੇ ਬੰਦੇ ਹੈਲਦੀ ਹੈਲਦੀ ਕੌਨਸ਼ੀਅਸ ਨੇ, ਹੈਲਥ ਨੂੰ ਲੈ ਕੇ, ਅ, ਜਿਵੇਂ ਸਾਡੇ ਕੁਲਜੀਤ ਭਾਈ ਹੁਣੀ ਆ, ਜਿਮ ਦੇ ਜਿਮ ਲਵਰ ਨੇ ਬਹੁਤ, ਤੇ ਉਹਨਾਂ ਵਾਸਤੇ ਜਿਹੜਾ ਹੈਗਾ ਇਹ ਸਟੀਮ ਲੈਗ ਕਮਾਲ ਦੇ ਨੇ। ਤੇ ਮੈਨੂੰ ਨਹੀਂ ਲੱਗਦਾ ਇਸ ਤੋਂ ਉੱਪਰ ਕੋਈ ਵੀ ਕੋਈ ਜਿਹੜੀ ਚੀਜ਼ ਹੈਗੀ ਹੋ ਸਕਦੀ ਹੈ, ਨਾ ਹੀ ਹੋਣੀ ਆ। ਬਈ ਸਾਡੇ ਲਈ ਤਾਂ ਇੱਕ ਜਿਹੜੀ ਇਹ ਜਗ੍ਹਾ ਆ ਪੂਰੀ ਇੱਕ ਸੌ ਇੱਕ ਪਰਸੈਂਟ ਰੈਕਮੈਂਡੇਸ਼ਨ ਆ ਵੀ ਭਰਾ ਸਾਡੇ ਕੋਲ ਆਉਣ। ਸਾਰੇ ਪੰਜਾਬੀ ਹੋਰ ਜਿਹੜੇ ਜਿਹੜੇ ਬਾਈ ਹੁਣਾਂ ਕੋਲ ਤਾਂ ਆਉਂਦੇ ਨੇ, ਤੇ ਹੁਣ ਜਿਹੜੇ ਸਾਡੇ ਵਿਊ ਵੀਡੀਓ ਨੂੰ ਦੇਖ ਕੇ ਆਉਣਗੇ ਭਾਈ ਹੁਣਾਂ ਕੋਲ, ਜ਼ਰੂਰ ਆ ਕੇ ਦੱਸਿਆ ਕਰੋ ਵੀ ਭਾਈ ਵੀ ਅਸੀਂ ਵੀਡੀਓ ਦੇਖ ਕੇ ਤੁਹਾਡੇ ਕੋਲ ਆਏ ਆ ਤੇ ਕਿਵੇਂ ਆ ਕਿਵੇਂ ਨਹੀਂ। ਤੇ ਹੁਣ ਅਸੀਂ ਆਪਣਾ ਜਦ ਤੱਕ ਆਰਡਰ ਜਿਹੜਾ ਹੈਗਾ ਇਹਨੂੰ ਫਿਨਿਸ਼ ਕਰਦੇ ਹਾਂ, ਤਦ ਤੱਕ ਤੁਸੀਂ ਕਰਨਾ ਕੀ ਹੈ, ਤੇ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇੱਕ ਜ਼ਰੂਰ ਹੈ ਬੇਨਤੀ ਹੈ ਵੀ ਜਦੋਂ ਜਿਹੜੇ ਵੀ ਭਰਾ ਸਾਡੇ ਵੀਡੀਓਜ਼ ਦੇਖਦੇ ਨੇ, ਉਹ ਸਾਨੂੰ ਆਪਣਾ ਏਰੀਆ, ਆਪਣਾ ਇਲਾਕਾ, ਆਪਣਾ ਸ਼ਹਿਰ, ਆਪਣਾ ਸਟੇਟ, ਆਪਣਾ ਅ, ਆਪਣੀ ਜਿਹੜੀ ਸਿਟੀ ਤੇ ਜਿਹੜਾ ਆਪਣਾ ਤੁਹਾਡਾ ਦੇਸ਼, ਕਿਹੜੇ ਦੇਸ਼ ਤੋਂ ਸਾਡੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ, ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤੇ ਸਾਨੂੰ ਵੀ ਪਤਾ ਲੱਗੇ ਸਾਡੇ ਭਰਾ ਸਾਡੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਨੇ। ਸੋ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਧੰਨਵਾਦ।